ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਅੱਜ ਦੀ ਕਲੈਕਸ਼ਨ ਜੀ ਇਹ natural crepe all over suit ਰਹੇਗਾ। ਬਾਟਮ ਵਰਕ, ਸਲੀਵਸ ਵਰਕ ਔਰ ਫਰੰਟ ਵਰਕ ਆਏਗਾ ਵਿਦ ਪਿਓਰ ਚਿਨੌਨ ਦੁਪੱਟਾ। ਪ੍ਰਾਈਸ ਰਹੇਗਾ 1390, ਫ੍ਰੀ ਸ਼ਿਪਿੰਗ। ਨੈਕਸਟ ਆਰਟੀਕਲ ਰਹੇਗਾ ਜੀ crepe silk all over suit, sleeves work ਔਰ ਫਰੰਟ ਵਰਕ ਆਏਗਾ ਔਰ ਚਿਨੌਨ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 1250, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਲੈਣਾ ਜੀ। ਨੈਕਸਟ ਆਰਟੀਕਲ ਰਹੇਗਾ ਜੀ, ਲਿਕਰਾ ਫੈਬਰਿਕ ਰਹੇਗਾ, ਗਲਿਟਰ ਵਰਕ ਆਏਗਾ। ਆਪਣੇ ਅਕੋਰਡਿੰਗ ਤੁਸੀਂ ਕੋਰਡ ਸੈੱਟ ਜਾਂ ਜਿਹੜਾ ਵਨ ਪੀਸ ਹੈ, ਤੁਸੀਂ ਉਹ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਵਧੀਆ ਸੂਟ ਫੈਬਰਿਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਤੁਸੀਂ ਅਲੱਗ-ਅਲੱਗ ਜਿਹੜੇ ਕਲਰ 'ਚ ਬਾਈ ਕਰ ਸਕਦੇ ਹੋ। Only price in 700, free shipping। 700 ਦੇ ਦੋ ਸੂਟ ਆਣਗੇ ਜੀ। ਆਰਡਰ ਕਰਨ ਲਈ ਜੀ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਦੇਣਾ ਹੈ ਔਰ ਆਪਣਾ ਆਰਡਰ ਬੁੱਕ ਕਰਵਾ ਲੈਣਾ ਹੈ। ਇਹ ਵਾਲੇ ਆਰਟੀਕਲ ਜੀ ਜੋਰਜਟ ਫੈਬਰਿਕ ਰਹੇਗਾ ਜੀ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ ਪ੍ਰਾਈਸ ਰਹੇਗਾ ਜੀ 850 ਦੇ ਦੋ ਸੂਟ। ਅਲੱਗ-ਅਲੱਗ ਜਿਹੜੇ ਤੁਸੀਂ ਇਹ ਡਿਜ਼ਾਈਨ ਦੇ ਵਿੱਚ ਬਾਏ ਕਰ ਸਕਦੇ ਹੋ ਔਰ ਕਲਰ ਦੇ ਵਿੱਚ ਬਾਏ ਕਰ ਸਕਦੇ ਹੋ। ਨੈਕਸਟ ਆਰਟੀਕਲ ਰਹੇਗਾ ਜੀ, ਜੋਰਜਟ ਸ਼ਰਟ ਰਹੇਗੀ ਔਰ ਕਰੇਪ ਸਿਲਕ ਬਾਟਮ ਰਹੇਗੀ ਔਰ ਪਿਓਰ ਚਿਨੌਨ ਦੁਪੱਟਾ ਰਹੇਗਾ ਜੀ। ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦੇ ਵਿੱਚ ਸੂਟ ਹੈ ਤੇ ਪ੍ਰਾਈਸ ਰਹੇਗਾ 800, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਸੈਲਫ ਪ੍ਰਿੰਟ ਜਿਹੜੀ ਇਹਦੀ ਬਾਟਮ ਆਏਗੀ ਜੀ ਪਲੇਨ। ਸੋਹਣੇ ਸੋਹਣੇ ਪ੍ਰਿੰਟ ਔਰ ਸੋਹਣੇ ਸੋਹਣੇ ਜਿਹੜੇ ਇਹਦੇ ਸੂਟ ਦੇ ਕਲਰਸ ਨੇ, ਇਹਨਾਂ ਵਿੱਚੋਂ ਕੋਈ ਵੀ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਓਨਲੀ 800 ਦਾ ਇੱਕ ਸੂਟ ਆਏਗਾ ਔਰ ਫ੍ਰੀ ਸ਼ਿਪਿੰਗ। ਚੈੱਕ ਕਰ ਸਕਦੇ ਹੋ ਜੀ। ਨੈਕਸਟ ਆਰਟੀਕਲ ਰਹੇਗਾ ਜੀ, ਸਾਟਨ ਜੋਰਜੱਟ ਜਿਹੜੀ ਇਹਦੀ ਸ਼ਰਟ ਆਏਗੀ ਔਰ ਰਿਓਨ ਬਾਟਮ ਆਏਗੀ ਔਰ ਪਿਓਰ ਔਰਗੈਂਜ਼ਾ ਦੁਪੱਟਾ ਆਏਗਾ ਜੀ। ਪ੍ਰਾਈਸ ਰਹੇਗਾ 1000 ਰੁਪੀਸ, ਫ੍ਰੀ ਸ਼ਿਪਿੰਗ। ਇਹਨਾਂ ਵਿੱਚੋਂ ਕੋਈ ਵੀ ਜਿਹੜਾ ਤੁਸੀਂ ਪ੍ਰਿੰਟ ਬਾਏ ਕਰ ਸਕਦੇ ਹੋ। Thank you so much ਜੀ।